ਅੱਜ ਆਵਾਜੇ ਕੌਮ ਤੇ ਸਮੂਹ ਸਿੱਖ ਜਥੇਬੰਦੀਆਂ ਜਿਹਦੇ ਵਿੱਚ ਸਿਕਸ ਸਟੂਡੈਂਟ ਫੈਡਰੇਸ਼ਨ ਪਿੰਡਰਾਵਾਲਾ ਅਕਾਲੀ ਦਲ ਅੰਮ੍ਰਿਤਸਰ ਤੋਂ ਲੋਕ ਇਨਸਾਫ ਪਾਰਟੀ ਤੋਂ ਹੋਰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਤੋਂ ਇੱਥੇ ਸਾਰੇ ਨਮਾਇंदे ਪਹੁੰਚੇ ਆ ਅੱਜ ਅਸੀਂ ਭਾਈ ਸੰਦੀਪ ਸਿੰਘ ਸੰਨੀ ਜਿਨ੍ਹਾਂ ਤੇ ਪਿਛਲੇ ਦਿਨੀ ਪਟਿਆਲਾ ਜੇਲ੍ਹ ਦੇ ਵਿੱਚ 사ਜਿਸ਼ ਵਾਸ ਸੋਨਾ ਤੇ ਇੱਕ ਹਮਲਾ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਜੇਲ੍ਹ ਦਾ ਪ੍ਰਸ਼ਾਸਨ ਸੀ ਉਹਨਾਂ ਨੇ ਉਹਨਾਂ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਉਹਦੇ ਸਬੰਧ ਵਿੱਚ ਅਸੀਂ ਸ਼੍ਰੀ ਕਲਤਕ ਸਾਬ ਤੇ ਅਰਦਾਸ ਕਰਨ ਆਏ ਸੀਗੇ ਸਾਰਿਆਂ ਨੇ ਮਿਲ ਕੇ ਅਸੀਂ ਅਰਦਾਸ ਕੀਤੀ ਆ ਗੁਰੂ ਮਹਾਰਾਜ ਉਹਨਾਂ ਤੇ ਕਿਰਪਾ ਕਰਨ ਉਹਨਾਂ ਨੂੰ ਸਿਹਤ ਜਾਬੀ ਬਖਸ਼ਣ ਕਿਉਂਕਿ ਭਾਰੀ ਤਸ਼ੱਦਦ ਤੋਂ ਬਾਅਦ ਉਹਨਾਂ ਨੂੰ ਜਿੱਦਾਂ ਦੀ ਇੱਕ ਮੈਡੀਕਲ ਸਹਾਇਤਾ ਚਾਹੀਦੀ ਸੀ ਉਹ ਨਹੀਂ ਦਿੱਤੀ ਗਈ ਤੇ ਉਹ ਇਹ ਜਿਹੜਾ ਸਾਰਾ ਵਾਕਿਆ ਵਾਪਰਾ ਇਹਦੇ ਨਾਲ ਜਿਹੜੀ ਸਟੇਟ ਦੀ ਇੱਕ ਪਾਲਿਸੀ ਆ ਜਿਹੜੀ ਸਿੱਖਾਂ ਨੂੰ ਲੈ ਕੇ ਸਮਝ ਆ ਉਹ ਬੜੀ ਸਪਸ਼ਟ ਹੋਈ ਆ ਤੇ ਅਸੀਂ ਅੱਜ ਅਸੀਂ ਅਰਦਾਸ ਕੀਤੀ ਆ ਮਹਾਰਾਜ ਅੱਗੇ ਕਿ ਉਹਨਾਂ ਨੂੰ ਜਿਹੜੀ ਆ ਗੁਰੂ ਸਾਹਿਬ ਉਹਨਾਂ ਨੂੰ ਤੰਦਰੁਸਤੀ ਤੰਦਰੁਸਤੀ ਜਿਹੜੀ ਉਹ ਵਾਗਿਆ ਤੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਜਿਹੜਾ ਵੀ ਜੇਲ੍ਹ ਦੇ ਵਿੱਚ ਵਾਕਿਆ ਵਾਪਰਿਆ ਆ ਉਹ ਇੱਕ ਸਾਜੀ ਸੀ ਭਾਈ ਸੰਨੀ ਦੇ ਉੱਤੇ ਉਹ ਇੱਕ ਹਮਲਾ ਸੀ ਉਹਨੂੰ ਮਾਰਨ ਦੇ ਲਈ ਜਿਹੜਾ ਕਿ ਹੋਣਾ ਤੇ ਉਹ ਪੁੱਠਾ ਪੈ ਗਿਆ ਪਰ ਹਕੂਮਤ ਨੇ ਘੱਟ ਨਹੀਂ ਕੀਤੀ ਜਿਹੜਾ ਉੱਥੇ ਦਾ ਜੇਲ ਸੁਪਰਡੈਂਟ ਆ ਉਹ ਜ਼ਿੰਮੇਵਾਰ ਆ ਤੇ ਹੋਰ ਜਿਹੜੇ ਵਿੱਚ ਜਿਹੜੇ ਉੱਚ ਧਾਰੀ ਆ ਉਹ ਇਹਦੇ ਵਿੱਚ ਜ਼ਿੰਮੇਵਾਰ ਆ ਜਿਨ੍ਹਾਂ ਨੇ ਇਹ ਸਾਰੀ ਸਾਜ਼ਿਸ਼ ਰਚੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਤੇ ਪਾਤਰ ਭਾਈ ਸੰਦੀਪ ਸਿੰਘ ਸੰਨੀ ਦੇ ਚੜਦੀ ਕਲਾ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਨ ਦੇ ਲਈ ਸਾਰੀਆਂ ਦਿੱਥੇ ਬੰਦੀਆਂ ਜਿਹੜੀਆਂ ਇਕਤਰ ਹੋ ਕੇ ਉਹਨਾਂ ਦੀ ਚੜਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਹੈ ਜਿਹੜੀਆਂ ਸਰਕਾਰਾਂ ਅੱਜ ਹੈ ਕੱਲ ਨਹੀਂ ਸਾਨੂੰ ਉਹਨਾਂ ਦਾ ਪਤਾ ਹੈ ਕਿ ਉਹ ਸਿੱਖਾਂ ਦੇ ਨਾਲ ਕਿਹੋ ਜਿਹਾ ਵਰਤਾਵਰ ਕਰਦੀਆਂ ਪਈਆਂ ਪਰ ਜਿਹੜੀ ਸੱਚੀ ਸਰਕਾਰ ਹੈ ਤੇ ਸਦੀਵੀ ਉਹਦੇ ਚਰਨਾਚ ਜ ਬੇਨਤੀ ਕੀਤੀ ਹੈ ਕਿ ਉਸ ਯੋਧੇ ਨੂੰ ਗੁਰੂ ਸਾਹਿਬ ਚੜਦੀ ਕਲਾ ਬਖਸ਼ਣ ਉਹਨੇ ਇਤਿਹਾਸ ਦੁਹਰਾਇਆ ਆ ਇੱਕ ਵਾਰੀ ਦਿੱਲੀ ਤਖਤ ਦੇ ਉੱਤੇ ਗੂੰਜ ਗੂੰਜੀ ਸੀ ਜਦੋਂ ਭਾਈ ਜਗਤਾਰ ਸਿੰਘ ਹਵਾਰਾ ਨੇ ਚੜ ਕੇ ਇਹਦੇ ਇੱਕ ਥੱਪੜ ਜੜਿਆ ਸੀ ਤੇ ਉਦਾਂ ਹੀ ਇਸ ਵਾਰ ਸਰਕਾਰ ਨੇ ਆਪਣੇ ਕਰਿੰਦੇ ਜਿਹੜੇ ਸੀ ਉਹਨਾਂ ਦੇ ਜ਼ਰੀਏ ਭਾਈ ਸੰਦੀਪ ਸਿੰਘ ਸਣੀ ਦੇ ਉੱਤੇ ਅਟੈਕ ਕਰਵਾਉਣ ਦੀ ਉਹਨੂੰ ਝੋਟ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਉਸ ਯੋਧੇ ਨੇ ਕੌਮ ਦੀ ਲਾਜ ਰੱਖੀ ਆ ਔਰ ਦੋਰੀ ਬਾਰ ਰੱਖੀ ਆ ਪਹਿਲਾਂ ਜੋ ਕੌਮ ਦੇ ਖਿਲਾਫ ਬਹੁਤ ਗੰਦਾ ਭੱਦਾ ਬਕਵਾਸ ਕਰਦਾ ਸੀ ਸੂਰੀ ਉਹਨੂੰ ਗੱਡੀ ਚਾੜਿਆ ਉਸ ਤੋਂ ਬਾਅਦ ਜਿਹੜੇ ਆਪਣੇ ਆਪ ਨੂੰ ਅਤਹੰਕਾਰ ਦੇ ਰੂਪ ਦੇ ਵਿੱਚ ਇਹ ਕਹਿੰਦੇ ਸੀ ਕਿ ਤੁਸੀਂ ਸੂਬਾ ਸਰਹੰਦ ਭੁੱਲ ਜਾਓਗੇ ਉਹਨੂੰ ਦੱਸਿਆ ਪਈ ਇਹਦੇ ਜਵਾਬ ਦੇ ਵਿੱਚ ਫਿਰ ਸਿੰਘ ਜਵਾਬ ਕਿੱਦਾਂ ਦਿੰਦੇ ਆ ਤੇ ਉਸ ਯੋਧੇ ਨੇ ਪੂਰੀ ਕੌਮ ਦੀ ਲਾਜ ਰੱਖੀ ਔਰ ਪੂਰੀ ਦੁਨੀਆ 'ਚ ਸਾਡੀ ਕੌਮ ਦਾ ਸਿਰ ਉੱਚਾ ਕੀਤਾ ਆ ਅਸੀਂ ਗੁਰੂ ਚਰਨਾ ਚ ਅਰਦਾਸ ਬੇਨਤੀ ਕਰਦੇ ਆ ਕਿ ਉਹਨੂੰ ਹਮੇਸ਼ਾ ਇਸ ਤਰੀਕੇ ਦੇ ਨਾਲ ਹੀ ਚੜ੍ਹਦੀ ਕਲਾ 'ਚ ਰੱਖਣ ਤੇ ਇਦਾਂ ਯੋਧਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਅਸਤੇ ਦੀ ਸਿਹਤ ਤੇ ਤੰਦਰੁਸਤੀ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਮੈਂ ਸਾਰੀਆਂ ਸੰਗਤਾਂ ਆਈਆਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਸਾਰੇ ਸਮੂਚੀ ਖਾਲਸਾ ਪੰਥ ਨੂੰ ਸਮੂਚੀ ਸਾਰੀ ਸੰਗਤ ਨੂੰ ਗੁਰੂ ਨਾਨਕ ਲਾ ਵੇਲ ਸੰਗਤ ਨੂੰ ਸਾਰੇ ਨੂੰ ਬੇਨਤੀ ਕਰਦਾ ਹਾਂ ਕਿ ਭਾਈ ਸੰਦੀਪ ਸਿੰਘ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਜਿਹੜੀਆਂ ਜੇਲ੍ਹ ਦੀ ਮੁਸ਼ਕਲ ਆ ਰਹੀਆਂ ਨੇ ਜਾਂ ਉਹਨਾਂ ਦੇ ਕੇਸ ਦੇ ਵਿੱਚ ਮੁਸ਼ਕਲ ਆ ਰਹੀਆਂ ਨੇ ਸਾਰੇ ਪੰਥ ਦੇ ਸਹਿਯੋਗ ਨਾਲ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੱਲ ਕਰ ਸਕਦੇ ਆ ਸਾਰੀ ਪੰਥ ਅਗੇ ਸਾਰੀ ਸਮੁਜਿ ਬਰਨਣਗ ਲਾਂ ਲੈ ਵਾ ਸੰਗਤ ਅਗੀ ਇਹ ਬੇਨਤੀ ਹੈ ਕਿ ਭਾਈ ਸੰਦੀਪ ਸਿੰਘ ਦਾ ਇਸ ਤਰ੍ਹਾਂ ਹੀ ਸਾਥ ਦਿੱਤਾ ਜਾਵੇ ਤਾਂ ਜੋ ਜੜੀਆਂ ਵੀ ਰਾਜ ਨੂੰ ਮੁਸ਼ਕਲ ਆ ਰਹੀਆਂ ਜਿਸ ਤਰ੍ਹਾਂ ਕਿ ਹੁਣ ਆਪਾਂ ਉਹਨਾਂ ਦੇ ਪਰਚੇ ਕਰਾਉਣੇ ਨੇ ਕ੍ਰੋਸ ਕੇਸ ਜਿਹੜਾ ਬਣਦਾ ਵਾ ਇਹਨਾਂ ਦੇ ਭਾਈ ਸੰਦੀਪ ਸਿੰਘ ਕੋਲ ਜਿਨ੍ਹਾਂ ਨੇ ਤਸ਼ੱਦਦ ਕੀਤਾ ਵਾ ਇਹੋ ਬੇਨਤੀ ਸਾਰੀ ਸੰਗਤ ਇਸ ਤਰ੍ਹਾਂ ਹੀ ਸਾਥ ਦੋ ਤਾਂ ਜੋ ਆਪਾਂ ਉਹਨਾਂ ਦੇ ਪਰਚੇ ਕਰਾ ਕਰਾ ਸਕੇ ਜਿਨ੍ਹਾਂ ਨੇ ਭਾਈ ਸੰਦੀਪ ਸਿੰਘ ਉੱਤੇ ਇਹਨਾਂ ਦਾ ਤਸ਼ੱਦਦ ਕੀਤਾ ਵਾ ਇਸ ਮਾਮਲੇ ਵਿੱਚ ਇੱਕ ਵਕੀਲਾਂ ਤੇ ਵੀ ਦਬਾਅ ਆਇਆ ਜਾ ਰਿਹਾ ਹੈ ਵਕੀਲਾਂ ਤੇ ਦਬਾਅ ਪਾਇਆ ਪਰਿਵਾਰ ਤੇ ਵੀ ਦਬਾਅ ਪਾਇਆ ਜਾ ਰਿਹਾ ਹੈ ਪਰਿਵਾਰ ਨੂੰ ਕਾਫੀ ਥ੍ਰੈਟ ਵੀ ਆ ਰਹੇ ਨੇ ਜੈਸੇ ਕਿ ਪੂਰੀ ਜਾਣਕਾਰੀ ਆਪਾਂ ਇੱਥੇ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਦੇ ਚੁੱਕੇ ਆ ਕਿ ਪਰਿਵਾਰ ਨੂੰ ਥ੍ਰੈਟ ਵੀ ਆ ਰਹੇ ਨੇ ਸਾਡੇ ਵਕੀਲ ਜ਼ਬਾਨ ਨੇ ਉਹਨਾਂ ਨੇ ਪ੍ਰੈਸ਼ਰ ਪਾਇਆ ਜਾ ਰਿਹਾ ਤੁਸੀਂ ਕੇਸ ਤੋਂ ਪਿੱਛੇ ਹਟੋ